ਚਾਰ ਜੂਨ ਤੋਂ ਬਾਅਦ ਭਗਵੰਤ ਮਾਨ BJP ਦੇ ਵਿੱਚ ਜਾਵੇਗਾ ਤੇ ਪਰਦਾ ਫਾਸ਼ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਕੀਤਾ ਗਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਭਾਜਪਾ ਦੇ ਵੱਲੋਂ ਜੁਆਇਨਿੰਗਾਂ ਕਰਵਾਈਆਂ ਜਾ ਰਹੀਆਂ ਨੇ, ਉਸੇ ਤਰ੍ਹਾਂ ਬਸ ਇੱਕ ਦੋ ਸਿਕਿਉਰਿਟੀ ਗਾਰਡ ਪਿੱਛੇ ਹੀ ਜਿਹੜਾ ਕਿ ਸਾਰੇ ਪਾਰਟੀ ਦੇ ਸਿਆਸਤਦਾਨ ਨੇ ਉਹ ਉਹਨਾਂ ਦੇ ਪਿੱਛੇ ਦੋ ਸਿਕਿਉਰਿਟੀ ਗਾਰਡ ਪਿੱਛੇ ਹੀ ਭੱਜ ਜਾਂਦੇ ਨੇ। ਤੇ ਜਿਸ ਤੋਂ ਬਾਅਦ ਇਹ ਤਿੱਖੇ ਨਿਸ਼ਾਨੇ ਜਿਹੜੇ ਕਿ ਭਾਜਪਾ ਨੂੰ ਲੈ ਕੇ ਵੀ ਸਾਧੇ ਗਏ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਇੱਕ ਪਰਦਾ ਫਾਸ਼ ਵੀ ਕੀਤਾ ਹੈ ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਦਿਨ ਵੀ ਬਹੁਤ ਦੂਰ ਨਹੀਂ ਜਦੋਂ ਭਗਵੰਤ ਮਾਨ ਆਪ BJP ਦੇ ਵਿੱਚ ਜਾਵੇਗਾ। ਤੇ ਦੂਜੇ ਪਾਸੇ ਉਹਨਾਂ ਨੇ ਸਿੱਖ ਕੌਮ ਨੂੰ ਲੈ ਕੇ ਜਿਹੜਾ ਕਿ ਇੱਕ ਵੱਡਾ ਸੁਨੇਹਾ ਵੀ ਲਾਇਆ ਹੈ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਖਬੀਰ ਬਾਦਲ ਦਾ ਹੋਰ ਕੀ ਕਹਿਣਾ।
ਜੇ ਅਕਾਲੀ ਦਲ ਕੱਲੀਆਂ ਬਾਕੀ ਸਿਆਸੀ ਪਾਰਟੀਆਂ ਵਾਂਗੂ ਅਕਾਲੀ ਲੀਡਰਾਂ ਦਾ ਧਿਆਨ ਕੱਲਾ ਸਰਕਾਰ ਬਣਾਉਣਾ ਸੀ ਤੇ ਇੱਕ ਸੌ ਤਿੰਨ ਸਾਲ ਚ ਕੱਲੇ ਬਾਈ ਤੀਹ ਬਾਈ ਤੇਈ ਸਾਲ ਨਹੀਂ ਸਰਕਾਰ ਰਹਿਣੀ ਸੀ, ਫਿਰ ਤਾਂ ਬਹੁਤ ਸਾਲ ਰਹਿਣੀ ਸੀ। ਫਿਰ ਵੱਡੇ ਬਾਦਲ ਸਾਹਿਬ ਨੂੰ ਸੋਲਾਂ ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ, ਭੂੰਦੜ ਸਾਹਿਬ ਨੂੰ ਅੱਠ ਅੱਠ ਦਸ ਦਸ ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਸੀ। ਅਸੀਂ ਵੀ ਗੱਲ ਕਰ ਸਕਦੇ ਸੀ। ਭੂੰਦੜ ਸਾਹਿਬ ਨੂੰ ਮੈਨੂੰ ਲੱਗਦਾ ਕਿੰਨੇ ਸਾਲ ਐਨਐਸਏ 'ਚ ਰੱਖਿਆ? ਅੱਠ ਸਾਲ ਤੇ ਕਰੀਬ ਐਨਐਸਏ। ਬਾਦਲ ਸਾਹਿਬ ਨੂੰ ਪੰਦਰਾਂ ਸਾਲ ਐਨਐਸਏ। ਨਾ ਭੂੰਦੜ ਸਾਹਿਬ ਨੇ ਕਿਹਾ ਹੈ ਸਤਾਰਾਂ ਸਾਲ, ਨਾ ਬਾਦਲ ਸਾਹਿਬ ਨੇ ਕਿਤੇ ਕਿਹਾ ਮੈਨੂੰ ਛੱਡ ਦਿਓ ਐਨਐਸਏ ਜੇਲ੍ਹ ਤੋਂ। ਹੈਂ, ਮੇਰੀ ਭੈਣ ਦਾ ਵਿਆਹ ਸੀ, ਬਾਦਲ ਸਾਹਿਬ ਜੇਲ੍ਹ ਵਾਲੇ ਕਹਿੰਦੇ ਸੁਪਰਡੈਂਟ ਕਿ ਤੁਸੀਂ ਦਰਖਾਸਤ ਦੇ ਦਿਓ ਕਿ ਅਸੀਂ ਜ਼ਮਾਨਤ ਮੈਨੂੰ ਚਾਹੀਦੀ ਹੈ ਵਿਆਹ ਵਾਸਤੇ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਵਿਆਹ ਤੇ ਨੂੰ। ਸੋਲਾਂ ਸਾਲ। ਆਹ ਹੈ ਕੌਮ ਦੇ ਹੀਰੇ ਜਿਨ੍ਹਾਂ ਨੇ ਕਿਤੇ ਡਰੇ ਨਹੀਂ। ਕਿਹੜੀਆਂ ਜੇਲ੍ਹਾਂ ਸੀ? ਤਾਮਿਲਨਾਡੂ, ਬਾਦਲ ਸਾਹਿਬ ਕੋਇੰਬਟੂਰ ਚ, ਕੋਈ ਆਪਣੇ ਵੀਰ ਸੀ ਮਨੀਪੁਰ ਦੀ ਜੇਲ੍ਹ 'ਚ, ਕੋਈ ਮਹਾਰਾਸ਼ਟਰਾ ਦੀ ਜੇਲ੍ਹ 'ਚ, ਪੰਚ ਬੜੀ ਕਿਤੇ। ਆਹ ਅਕਾਲੀ ਲੀਡਰਸ਼ਿਪ ਹੈ। ਤੁਹਾਡੇ ਨਾਲ ਤੁਹਾਡੇ ਬਜ਼ੁਰਗ ਹੋਣੇ ਆ, ਤੁਹਾਡੇ ਬਜ਼ੁਰਗ ਜਿਹੜੇ ਬਾਦਲ ਸਾਹਿਬ ਦੇ ਨਾਲ, ਭੂੰਦੜ ਸਾਹਿਬ ਨਾਲ, ਅਕਾਲੀ ਦਲ ਨਾਲ ਕੋਈ ਸਾਰੇ ਮਤਲਬ ਸਾਰੇ ਪਰਿਵਾਰ ਤੁਹਾਡੇ ਬਜ਼ੁਰਗਾਂ ਦਾ ਤੁਸੀਂ ਇਤਿਹਾਸ ਦੇਖ ਲਓ, ਕੋਈ ਪੰਜ ਸਾਲ ਕੱਢੀ ਹੈ ਜੇਲ੍ਹ, ਕਿਸੇ ਨੇ ਕੋਈ ਜ਼ਮਾਨਤ ਮੰਗੀ ਹੈ ਕਿ ਸਾਨੂੰ ਕੱਢੋ, ਮੰਗੀ ਹੈ ਕਿ ਨਹੀਂ? ਕਿਸੇ ਨੇ ਨਹੀਂ। ਆਪਣੀ ਕੌਮ ਦਾ ਉਸੂਲ ਹੀ ਨਹੀਂ ਹੈ ਕਿ ਸਾਨੂੰ ਕੱਢੋ। ਅਸੀਂ ਤਾਂ ਲੜਨ ਵਾਸਤੇ, ਕੌਮ ਵਾਸਤੇ ਲੜਦੇ ਹਾਂ।
ਹੁਣ ਮੈਂ ਗੱਲ ਤੇ ਫਿਰ ਤੋਂ ਆਉਣਾ ਹੈ। ਅਸੀਂ ਤਾਂ ਲੱਤ ਮਾਰਤੀ, ਫਿਰ ਬੀਜੇਪੀ ਨੇ ਸੋਚਿਆ, ਅੱਜ ਸੈਂਟਰ ਦੀਆਂ ਪਾਰਟੀਆਂ ਨੇ ਸੋਚਿਆ ਕਿ ਆਹ ਜਿਹੜੀ ਕੌਮ ਹੈ ਇਹਨੂੰ ਕਮਜ਼ੋਰ ਕਰੋ, ਇਹਨਾਂ ਦੀ ਤਾਕਤ ਕਮਜ਼ੋਰ ਕਰੋ, ਫੌਜ ਨੂੰ ਕਮਜ਼ੋਰ। ਅਸੀਂ ਤਾਂ ਕਰਤਾ ਗੱਲਾਂ, ਏਜੰਸੀਆਂ ਆ ਗਈਆਂ, ਏਜੰਸੀਆਂ ਨੇ ਪ੍ਰਚਾਰ ਸ਼ੁਰੂ ਕਰਤਾ ਅਕਾਲੀ ਦਲ ਦੇ ਖਿਲਾਫ, ਵੱਡੇ ਬਾਦਲ ਸਾਹਿਬ ਦੇ ਖਿਲਾਫ, ਮੇਰੇ ਖਿਲਾਫ, ਆਪਣੇ ਬੰਦੇ ਖੜੇ ਕਰਤੇ ਏਜੰਸੀਆਂ ਨੇ, ਬੇਅਦਬੀ ਦਾ ਕਰਕੇ ਪ੍ਰਚਾਰ ਕਰਤਾ ਜੀ ਅਕਾਲੀ ਦਲ ਨੇ ਬੇਅਦਬੀ ਕਹੀ ਹੈ। ਜਾਂ ਜਿਹੜੀ ਪਾਰਟੀ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਬਣੀ ਹੋਏ, ਹੁਣ ਗੁਰੂ ਘਰ ਦੀ ਬੇਅਦਬੀ ਕਰੂਗੀ? ਤੇ ਹੁਣ ਸੱਤ ਸਾਲ ਹੋ ਗਏ, ਕਿਹੜੇ ਅਕਾਲੀ ਦਲ ਦੇ ਲੀਡਰ ਨੂੰ ਫੜਿਆ ਉਹਨਾਂ ਨੇ ਕੀ ਬੇਅਦਬੀ ਕੀਤੀ ਹੈ? ਤੇ ਕਿਹੜੇ ਕਹਿੰਦੇ ਸੀ ਦਾਦੂਵਾਲ ਵਰਗੇ, ਮੰਡ ਵਰਗੇ, ਉਹ ਬਹਿੰਦੇ ਸੀ ਨਾ, ਤੇ ਕਿੱਥੇ ਆ? ਬੀਜੇਪੀ 'ਚ ਹੈ। ਉਹਨਾਂ ਨੂੰ ਤਾਂ ਕੋਈ ਕਹਿੰਦਾ ਨਹੀਂ। ਹੁਣ ਬੇਅਦਬੀਆਂ ਹੋ ਰਹੀਆਂ, ਪਿੱਛੇ ਗੁਰਦਾਸਪੁਰ ਹੋਈ, ਹੁਸ਼ਿਆਰਪੁਰ ਹੋਈ, ਕੋਈ ਬੋਲਿਆ? ਜੇ ਉੱਥੇ ਬੋਲਿਆ ਤੇ ਗਿਆ ਤਾਂ ਐਸਜੀਪੀਸੀ ਤੇ ਅਕਾਲੀ ਦਲ ਦੇ ਲੋਕ ਗਏ। ਉਹ ਜਿਹੜੇ ਬਹਿੰਦੇ ਹੁੰਦੇ ਸੀ ਉਹ ਕਿੱਧਰ ਗਏ? ਜਿਹੜੇ ਆਪਣਾ ਨੂੰ ਕੋਈ ਸੰਤ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਹੁਣ ਕਿੱਧਰ ਹੈ? ਉਹਨਾਂ ਦਾ ਮਿਸ਼ਨ ਇੱਕੋ ਇੱਕ ਸੀ ਕਿ ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਦਲ ਨੂੰ ਕਮਜ਼ੋਰ ਕਰ ਦਿਓ, ਕੌਮ ਦੀ ਤਾਕਤ ਨੂੰ ਕਮਜ਼ੋਰ ਕਰ ਦਿਓ, ਫਿਰ ਆਪਣੇ ਆਪ ਹੀ ਅਸੀਂ ਇੱਥੇ ਵੜਾਂਗੇ। ਫਿਰ ਉਹਨਾਂ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਤੁਹਾਡੀ ਤਾਕਤ ਨੂੰ ਕਮਜ਼ੋਰ ਕਰਨ ਵਾਸਤੇ। ਅੱਜ ਹਾਲਾਤ ਦੇਖੋ ਕੀ ਬਣਾਗੀ ਤੁਹਾਡੀ ਕੌਮ ਦੀ। ਆਪਣੇ ਪੰਜ ਤਖਤ ਸਾਹਿਬ ਨੇ, ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਨੇ ਪੂਰਾ ਕਬਜ਼ਾ ਕਰ ਲਿਆ। ਤਖਤ ਹਜ਼ੂਰ ਸਾਹਿਬ ਤੇ ਜਿਹੜੀ ਕਮੇਟੀ ਬਣਾਈ ਸੀ ਪੰਜਾਹ ਸੱਠ ਸਾਲ ਪਹਿਲੇ ਸੰਘਰਸ਼ ਕਰਕੇ, ਕਾਨੂੰਨ ਬਦਲ ਦਿੱਤਾ। ਹੁਣ ਕਿਹਾ ਕਿ ਕੋਈ ਐਸਜੀਪੀਸੀ ਦਾ ਨੁਮਾਇੰਦਾ ਨਹੀਂ, ਕੋਈ ਸਿੰਘ ਸਭਾ ਦੇ ਲੋਕੀ ਨਹੀਂ ਜਾਣਗੇ। ਬਾਰਾਂ ਬੰਦੇ ਮਹਾਰਾਸ਼ਟਰ ਦੀ ਸਰਕਾਰ ਨੋਮੀਨੇਟ ਕਰੂਗੀ, ਜਿਹਨੂੰ ਮਰਜ਼ੀ ਆਪਣੇ ਆਰਐਸਐਸ ਵਾਲੇ। ਤਖਤ ਹਜ਼ੂਰ ਸਾਹਿਬ ਦੀ ਕਮੇਟੀ ਲੈ ਗਏ, ਤਖਤ ਪਟਨਾ ਸਾਹਿਬ ਦੀ ਕਮੇਟੀ ਲੈ ਗਏ, ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਆਪਾਂ ਨਾਲ ਜਿੱਤੇ ਸੀ, ਜੋ ਬੀਜੇਪੀ ਸ਼ਾਮਲ ਕਰ ਲਏ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੰਗਰੇਜ਼ ਨਹੀਂ ਤੋੜ ਸਕੇ, ਅੰਗਰੇਜ਼ਾਂ ਨੇ ਕੋਸ਼ਿਸ਼ ਕੀਤੀ ਤੇ ਆਪਣੇ ਅਕਾਲੀ ਦਲ ਨੇ ਰੌਲਾ ਪਾ ਲਾਇਆ, ਚਾਬੀਆਂ ਦਾ ਮੋਰਚਾ ਪਾ ਲਾ ਕੇ ਮਜਬੂਰ ਕਰ ਦਿੱਤਾ ਉਹਨਾਂ ਨੂੰ। ਇਹਨਾਂ ਨੇ ਸੁਪਰੀਮ ਕੋਰਟ ਨੇ ਉਹ ਵੀ ਤੋੜ ਦਿੱਤੀ। ਤੇ ਤੁਸੀਂ ਦੇਖੋ ਹਰਿਆਣੇ 'ਚ ਕੀ ਹਾਲ ਆ ਹੁਣ। ਹਰਿਆਣਾ ਕਮੇਟੀ ਦੇ ਵਿੱਚ ਹੁਣ ਆਰਐਸਐਸ ਦੇ ਬੰਦੇ ਆ ਦਾਦੂਵਾਲ ਵਰਗੇ ਬਣਾਈ ਬੈਠੇ ਆ। ਕੀ ਹੁਣ ਹੋਇਆ ਕੀ, ਜਦੋਂ ਬਾਰਡਰ ਤੇ ਆਪਣੇ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਜਾਂਦੇ ਸੀ, ਪੁਲਿਸ ਕਿੱਥੇ ਠਹਿਰਾਈ ਸੀ? ਗੁਰੂ ਘਰਾਂ ਵਿੱਚ, ਕਿਉਂਕਿ ਕਿਉਂਕਿ ਕਮੇਟੀ ਉਹਨਾਂ ਦੀ ਸੀ।
ਅੱਜ ਦਿੱਲੀ ਬੰਗਲਾ ਸਾਹਿਬ ਜਾਂ ਸੀਸਗੰਜ ਸਾਹਿਬ ਜਾਂ ਜਿੰਨੇ ਵੀ ਗੁਰੂ ਘਰ ਹੈ, ਪਹਿਲੇ ਕੋਈ ਵੀ ਆਉਂਦਾ ਸੀ ਉੱਥੇ ਲੰਗਰ ਛਕ ਜਾਂਦਾ ਸੀ। ਹੁਣ ਜੰਤਰ ਮੰਤਰ 'ਚ ਕੋਈ ਬੰਗਾਲ ਤੋਂ ਆਉਂਦਾ ਧਰਨਾ ਦੇਣ ਵਾਸਤੇ, ਕੋਈ ਯੂਪੀ ਤੋਂ ਆਉਂਦੇ, ਲੋਕੀ ਲੰਗਰ ਇੱਥੇ ਖਾਂਦੇ ਸੀ, ਭਾਵੇਂ ਕਿਤੋਂ ਵੀ ਆਉਂਦਾ ਸੀ। ਹੁਣ ਆ ਜਿਹੜੇ ਦਿੱਲੀ ਕਮੇਟੀ ਦੇ ਸਰਸੇ ਵਰਗੇ, ਉਹਨਾਂ ਨੇ ਕੀ ਕੀਤਾ ਕਿ ਜਿਹੜਾ ਮੋਦੀ ਦੇ ਖਿਲਾਫ ਧਰਨਾ ਦੇਊਗਾ ਉਹਨੂੰ ਲੰਗਰ ਨਹੀਂ ਦੇਣਾ। ਹੁਣ ਆਹ ਤਾਂ ਹਾਲਾਤ ਬਣਾ ਦੇ।